ਲੋਕ ਸਾਰੇ মিডিਆ ਦੇ ਭਰਾਵ ਭੈਣਾਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਕਰਦਾ ਹਾਂ ਅੱਜ ਮੈਨੂੰ ਬਹੁਤ ਅਫਸੋਸ ਦੇ ਨਾਲ ਜਿਹੜਾ ਉਹ ਤੁਹਾਡੇ ਰੂਪ ਰੂਪ ਹੋਣ ਦਾ ਮੌਕਾ ਮਿਲ ਰਿਹਾ ਉਹ ਭਰੇ ਮਨ ਦੇ ਨਾਲ ਕਿ ਮੈਂ ਹਮੇਸ਼ਾ ਜ਼ਿੰਦਗੀ ਦੇ ਅੰਦਰ 40 ਸਾਲ ਗਰੀਬਾਂ ਲੋਕਾਂ ਦੇ ਲਈ ਲੜਦਾ ਰਿਹਾ ਗਰੀਬਾਂ ਦੀ ਆਵਾਜ਼ ਬਣ ਕੇ ਉਹਨਾਂ ਦੇ ਹੱਕਾਂ ਦੇ ਲਈ ਪੰਜਾਬ ਦੇ ਗਲੀਆਂ ਬਜ਼ਾਰਾਂ ਦੇ ਅੰਦਰ ਕਿ ਦਲਤਾਂ ਦਾ ਗਰੀਬਾਂ ਦਾ ਪਛੜਿਆਂ ਦਾ ਸਲਮਾਨ ਹੋਵੇ ਉਹਨਾਂ ਨੇ ਲੜਦਾ ਲੜਦਾ 40 ਸਾਲ ਬਾਅਦ ਭਾਵੇਂ ਮੈਂ ਪੰਜਾਬ ਦੀ ਵਿਧਾਨ ਸਭਾ ਦੀਆਂ ਗੈਲਰੀਆਂ ਦੇ ਅੰਦਰ ਬੈਠ ਕੇ ਭਾਸ਼ਣ ਸੁਣਿਆ ਕਰਦਾ ਸੀ ਔਰ ਕਦੇ ਸੋਚਦਾ ਹੁੰਦਾ ਸੀ ਕਿ ਮੈਂ ਵੀ ਇੱਥੇ ਆ ਕੇ ਆਪਣੇ ਸਮਾਜ ਦੀ ਲੋਕਾਂ ਦੀ ਕੌਮ ਦੀ ਆਵਾਜ਼ ਬੁਲੰਦ ਕਰਾਂ ਸੋ ਮੈਨੂੰ ਲੋਕਾਂ ਨੇ ਚਿਤਾ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ ਮੈਂ ਹਮੇਸ਼ਾ ਲੋਕ ਮੁੱਦਿਆਂ ਦੇ ਉੱਤੇ ਪੰਜਾਬ ਦੀ ਵਿਧਾਨ ਸਭਾ 'ਚ ਬੋਲਦਾ ਜਿਸ ਦਿਨ ਪਹਿਲੀ ਤਰੀਕ ਨੂੰ ਇਹ ਸੈਸ਼ਨ ਸ਼ੁਰੂ ਹੋਣਾ ਸੀ ਮੈਂ ਉਸ ਦਿਨ ਵੀ ਬਾਹਰ ਆਪਣੀਆਂ 12 ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਔਰ 12 ਮੰਗਾਂ ਮੀਡੀਆ ਦੇ ਸਾਹਮਣੇ ਰੱਖੀਆਂ ਉਹਨਾਂ ਦੇ ਵਿੱਚ ਮੁੱਖ ਮੰਗ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਔਰ ਕੇਜਰੀਵਾਲ ਜੀ ਨੇ ਲੋਕਾਂ ਦੇ ਨਾਲ ਵਾਦਾ ਕੀਤਾ ਸੀ ਕਿ ਅਸੀਂ ਦੰਤਾਂ ਦਾ ਡਿਊਟੀ ਮੁੱਖ ਮੰਤਰੀ ਬਣਾਵਾਂਗੇ ਮੈਂ ਬਾਹਰ ਵੀ ਮੰਗ ਕੀਤੀ ਸੀ ਔਰ ਅੱਜ ਵੀ ਸਵੇਰੇ ਟਵਿੱਟਰ ਦੇ ਉੱਤੇ ਬਾਕੀ ਕੌਨਟਰਾਂ ਦੇ ਉੱਤੇ ਮੈਂ ਕਿਹਾ ਕਿ ਅੱਜ ਵੀ ਪੰਜਾਬ ਦੀ ਅਸੈਂਬਲੀ ਚ ਜਾ ਕੇ ਅਸੀਂ ਜਰੂਰ ਮੰਗ ਕਰਾਂਗੇ ਔਰ ਜਿਸ ਵੇਲੇ ਕਲਾਸਪੁਰ ਸਾਹਿਬ ਬੋਲ ਰਹੇ ਸੀ ਮੈਂ ਉਹਨਾਂ ਨੂੰ ਕਿਹਾ ਕਿ ਪੰਜਾਬ ਦੇ ਅੰਦਰ ਦੱਸੋ ਤੁਸੀਂ ਡਿਪਟੀ ਮੁੱਖ ਮੰਤਰੀ ਕਦੋਂ ਮੁੱਖ ਮੰਤਰੀ ਸਾਹਿਬ ਬਣਾਓਗੇ ਤੁਸੀਂ ਲੋਕਾਂ ਨਾਲ ਕੀਤੇ ਵਾਅਦੇ ਕਰਕੇ ਤੁਸੀਂ ਹੁਣ ਗੱਪਾਂ ਨੂੰ ਬੁਲਾ ਰਹੇ ਹੋ ਕਿ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ ਇਹ ਸਰਕਾਰ ਚੰਗਾ ਕੰਮ ਕਰ ਰਹੀ ਹੈ ਤਾਂ ਫਿਰ ਦਲਦਾ ਦਾ ਮੁੱਖ ਮੰਤਰੀ ਕੌਣ ਹੀ ਬਣਾਇਆ ਜਾਂਦਾ ਕਿ ਸਮਾਜ ਦੇ ਲਈ ਅਸੀਂ ਲੜਦੇ ਇਤੇ ਆਏ ਆ ਗਰੀਬਾਂ ਦਲਤਾਂ ਪਛੜਿਆਂ ਨੇ ਇਹਨਾਂ ਨੂੰ ਵੋਟਾਂ ਵਾਅਕੇ ਇਹਨਾਂ ਨੇ ਧੋਖਾ ਕੀਤਾ ਪੰਜਾਬ ਦੇ ਲੋਕਾਂ ਦੇ ਨਾਲ ਤਾਂ ਮੈਂ ਜਿਸ ਵੇਲੇ ਕਹਿ ਰਿਹਾ ਸੀ ਕਿ ਪੰਜਾਬ ਦਾ ਦਲਤ ਡੀ ਪੀ ਸੀ ਐਮ ਸੀ ਐਮ ਸਾਹਿਬ ਬਣਾਓ ਮੈਂ ਸਤਕਾਰਯੋਗ ਲੋਕਸ਼ਾ ਦੇ ਨਾਲ ਤਿਆਰ ਹਾਂ ਸੀ ਐਮ ਸਾਹਿਬ ਪੰਜਾਬ ਦੇ ਅੰਦਰ ਦਲਤਾਂ ਦਾ ਡੱਪੀ ਮੁੱਖ ਮੰਤਰੀ ਬਣਾਓ ਮੈਂ ਨਾਰੇ ਲਗਾ ਰਿਹਾ ਸੀ ਔਰ ਨਾ ਬੁਮਾਰਦ ਚੜ ਕੇ ਸ਼ਬਦ ਬੋਲਣਾ ਮੇਰੇ ਵਾਸਤੇ ਕਿ ਇਹਦਾ ਦਵਾਸ ਦੋਰਾ ਪੈ ਗਿਆ ਇਹਨੂੰ ਦੋਰਾ ਪੈ ਗਿਆ ਤੇ ਰੋ ਚੁੱਤੀ ਸੰਘਾਓ ਸੀਐਮ ਸਾਹਿਬ ਮੈਂ ਪੰਜਾਬ ਦਾ ਉਹ ਵਿਅਕਤੀ ਆ ਮੈਂ ਕਾਂਸ਼ੀਰਾਮ ਸਾਹਿਬ ਦਾ ਪੈਰੋਕਾਰ ਆ ਜਿਹਨੇ ਗਰੀਬਾਂ ਦੀ ਮੂਵਮੈਂਟ ਨੂੰ ਉਖਾਲਿਆ ਸੀ 셀ਫ ਰਿਸਪੈਕਟ ਦੀ ਮੂਵਮੈਂਟ ਦੇ ਵਿੱਚੋਂ ਆਇਆ ਮੈਂ ਮਰਦੇ ਤੱਕ ਕਾਂਗਰਸ ਪਾਰਟੀ 'ਚ ਰਹਿਣਾ ਪਰ ਕਿਰਪਾ ਦਾ ਕਦੇ ਅਪਮਾਨ ਨਹੀਂ ਹੋਣ ਦਊਗਾ ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਦਲਤਾਂ ਦੇ ਲਈ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਗਾ ਪਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਬੰਦੇ ਦਾ ਪੁੱਤ ਬਣਾ ਕੇ ਹਟੂਗਾ ਤੁਸੀਂ ਕਿਰਪਾ ਨਾਲ ਜੋ ਬਹੁਤ ਵੱਡਾ ਪੰਜਾਬ ਦੀ ਵਿਧਾਨ ਸਭਾ ਦੇ ਰੱਖਵਾਲਾ ਕੀਤਾ ਹੋਰ ਕੁਝ ਨਹੀਂ ਕਰਨਾ ਚਾਹਦਾ ਇਹਨਾਂ ਆਪਣਨਾ ਪੰਜਾਬ ਦੇ ਰੋਕ ਲੈਣਗੇ ਪੰਜਾਬ ਦੇ ਦਸਤ ਲੈਣਗੇ ਤੁਹਾਨੂੰ ਆਪਣੀ ਅਕਾ ਚੋਣਾ ਪਊਗਾ ਆ ਪੰਜਾਬ ਦੇ ਅੰਦਰ ਜੇ ਤੂੰ ਪਾਰਲੀਮੈਂਟ ਚੋਣਾਂ ਦੇ ਅੰਦਰ ਖੜਾ ਹੋ ਸਰ ਪ੍ਰਤਾਪ ਸਿੰਘ ਬਾਜਬਤ ਤੇਰੇ ਗਲਾਮ ਨੇ ਕਿਸੇ ਲੜੂਗਾ ਤੈਨੂੰ ਹਰਾ ਕੇ ਮੂੰਹ ਤੋੜਵਾ ਜਵਾਬ ਦੇ ਕੇ ਸਪੋਰਟਡ ਚ ਭੇਜ ਜਾ ਕੇ ਤੈਨੂੰ ਤੋਤਾਂ ਦਾ ਮਾਲਕ ਬਣਾ ਕੋਈ ਨਹੀਂ